ਮੈਂ ਤਿੰਨ ਮਹਾਨ ਗਦਾਰਾਂ ਦੀ ਫੋਟੋ ਤੁਹਾਡੇ ਰੂਬਰੂ ਕਰ ਰਿਹਾ, ਜਿਨ੍ਹਾਂ ਨੇ ਮਸਤੂਆਣੇ ਬਣੀ ਦਰਬਾਰ ਸਾਹਿਬ ਦੀ ਨਕਲ ਨੂੰ ਅੰਦਰਲੇ ਮਨੋਂ ਮਾਨਤਾ ਦੇ ਰਹੇ ਨੇ। ਚੂੜੀਆਂ ਧਾਮੀ ਜੀ ਨੂੰ ਭੇਜੀਆਂ ਜਾਣਗੀਆਂ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀਆਂ ਜਾਣਗੀਆਂ ਤੇ ਤੇ ਭੇਜੀਆਂ ਜਾਣਗੀਆਂ ਸੁਖਦੇਵ ਸਿੰਘ ਢੀਂਡਸਾ ਜੀ ਨੂੰ, ਜਿਹੜੇ ਕਿ ਉੱਥੇ ਨਾਜਾਇਜ਼ ਕਬਜ਼ਾ ਕਰੀ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਦੇ ਉੱਤੇ। ਕਿ ਹਿੱਤਾਂ ਪ੍ਰਤੀ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹ ਸੁਚੇਤ ਹੀ ਨਹੀਂ ਹੈਗੀ। ਇਹ ਤਾਂ ਗਦਾਰੀ ਵਾਲੇ ਰਾਹ ਤੇ ਤੁਰ ਪਏ। ਦਰਬਾਰ ਸਾਹਿਬ ਦੀ ਨਕਲ ਬਣਾਉਣੀ ਇੱਕ ਵੱਡੀ ਗਦਾਰੀ ਹੈ ਕੌਮ ਦੇ ਨਾਲ। ਸੁਖਦੇਵ ਸਿੰਘ ਢੀਂਡਸਾ ਜੀ ਦਾ ਕਬਜ਼ਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਹੈ। ਧਾਮੀ ਜੀ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਕੱਲ੍ਹ ਹੀ ਬੀਤੇ ਦਿਨ ਸੰਤ ਬਾਬਾ ਅਤਰ ਸਿੰਘ ਜੀ ਦੇ ਸਥਾਨ ਦੇ ਉੱਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਆਏ ਨੇ, ਉਹਨਾਂ ਨੇ ਹੁਕਮਨਾਮੇ ਬਾਰੇ ਮੈਨੂੰ ਜਵਾਬ ਨਹੀਂ ਦਿੱਤਾ ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ।
ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਮਸਤੂਆਣਾ ਸਾਹਿਬ ਦੇ ਵਿੱਚ ਬਣ ਰਹੇ ਨਕਲੀ ਦਰਬਾਰ ਸਾਹਿਬ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਪਰਸ਼ੋਤਮ ਸਿੰਘ ਫੱਗੂਵਾਲਾ ਅੱਜ ਤੀਸਰਾ ਦਿਨ ਹੈ ਜੋ ਮਰਨ ਵਰਤੇ ਬੈਠੇ ਨੇ, ਤਾਂ ਜਿਹੜਾ ਉਸ ਦਾ ਵਾਈਟ ਪੇਪਰ ਵੀ ਮੰਗਿਆ ਜਾ ਰਿਹਾ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਇੱਕ ਵੱਡੀ ਗੱਲ ਹੈ, ਲਗਾਤਾਰ ਪ੍ਰੋਟੈਸਟ ਤੇ ਬੈਠੇ ਨੇ, ਤਾਂ ਅੱਜ ਚੂੜੀਆਂ ਵੀ ਭੇਜੀਆਂ ਜਾਣਗੀਆਂ ਗਿਆਨੀ ਹਰਪ੍ਰੀਤ ਸਿੰਘ ਨੂੰ, ਸੁਖਦੇਵ ਸਿੰਘ ਢੀਂਡਸਾ ਨੂੰ ਤੇ ਹਰਜਿੰਦਰ ਸਿੰਘ ਧਾਮੀ ਨੂੰ। ਪਰਸ਼ੋਤਮ ਸਿੰਘ ਫੱਗੂਵਾਲਾ ਮੇਰੇ ਨਾਲ ਮੌਜੂਦ ਨੇ। ਲਗਾਤਾਰ ਤੀਸਰਾ ਦਿਨ ਅੱਜ ਮਰਨ ਵਰਤ ਦਾ ਬੈਠਾ, ਕੋਈ ਜਵਾਬਦੇਹੀ ਆਈ? ਲਗਾਤਾਰ ਤੁਸੀਂ ਵਿਰੋਧ ਵੀ ਕਰਦੇ ਆਏ ਹੋ।
ਕਿਸੇ ਨੇ ਕੋਈ ਜਵਾਬ ਨਹੀਂ ਦਿਆ, ਕਿਉਂਕਿ ਸਿੱਖ ਹਿੱਤਾਂ ਪ੍ਰਤੀ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹ ਸੁਚੇਤ ਹੀ ਨਹੀਂ ਹੈਗੀ। ਇਹ ਤਾਂ ਗਦਾਰੀ ਵਾਲੇ ਰਾਹ ਤੇ ਤੁਰ ਪਏ ਨੇ। ਦਰਬਾਰ ਸਾਹਿਬ ਦੀ ਨਕਲ ਬਣਾਉਣੀ ਇੱਕ ਵੱਡੀ ਗਦਾਰੀ ਹੈ ਕੌਮ ਦੇ ਨਾਲ। ਸੁਖਦੇਵ ਸਿੰਘ ਢੀਂਡਸਾ ਜੀ ਦਾ ਕਬਜ਼ਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਹੈ। ਧਾਮੀ ਜੀ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਕੱਲ੍ਹ ਹੀ ਬੀਤੇ ਦਿਨ ਸੰਤ ਬਾਬਾ ਅਤਰ ਸਿੰਘ ਜੀ ਦੇ ਸਥਾਨ ਦੇ ਉੱਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਆਏ ਨੇ, ਉਹਨਾਂ ਨੇ ਹੁਕਮਨਾਮੇ ਬਾਰੇ ਮੈਨੂੰ ਜਵਾਬ ਨਹੀਂ ਦਿੱਤਾ ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ, ਲੇਕਿਨ ਕੱਲ੍ਹ ਇੱਥੇ ਆ ਗਏ ਨੇ, ਕੱਲ੍ਹ ਅੱਖਾਂ ਮੀਚ ਕੇ ਵਾਪਸ ਹੋ ਗਏ। ਇਹਦਾ ਮਤਲਬ ਇਹ ਹੈ ਵੀ ਤਿੰਨੋਂ ਲੀਡਰ ਨੇ ਜਿਹੜੇ ਕੌਮ ਦੇ ਨਾਲ ਗਦਾਰੀ ਕਰ ਰਹੇ ਨੇ।
ਕਿਵੇਂ ਦੇਖਦੇ ਹੋ, ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਬੜੀ ਮਹਾਨਤਾ ਸਮਝੀ ਜਾਂਦੀ ਹੈ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਆਉਂਦੇ ਨੇ ਦੇਖਣ, ਤਾਂ ਉਹਦੀ ਦੂਜੀ ਨਕਲ ਬਣਾਉਣਾ ਕੀ ਲੱਗਦਾ ਨਹੀਂ ਲੋਕਾਂ ਦਾ ਵੀ ਇਸ ਚੀਜ਼ ਦੇ ਪ੍ਰਤੀ ਜਿਹੜੀ ਅੰਦਰਲੀ ਭਾਵਨਾ ਹੈ ਉਹ ਵੀ ਟੁੱਟੂਗੀ ਇਸ ਚੀਜ਼ ਨਾਲ?
ਮੈਂ ਇਸੇ ਗੱਲ ਨੂੰ ਬਚਾਉਣ ਦੇ ਲਈ ਬੈਠਾ ਵੀ ਮੇਰਾ ਦੇਸ਼, ਮੇਰਾ ਪੰਜਾਬ ਕਿਸੇ ਅੱਗ ਦੀ ਲਪੇਟ ਨਾ ਆ ਜੇ। ਜਦੋਂ ਇਹ ਗੱਲ ਲੋਕਾਂ ਦੇ ਵਿੱਚ ਸਾਰੀ ਜਾਗਰ ਹੋ ਗਈ, ਉਜਾਗਰ ਹੋ ਗਈ, ਉਜਾਗਰ ਹੋਣੇ ਕੇ ਬਾਅਦ ਮੇਰਾ ਦੇਸ਼ ਕਿਤੇ ਅੱਗ ਦੀ ਲਪੇਟ ਨਾ ਆ ਜਾਵੇ। ਮੈਂ ਦੇਸ਼ ਕੇ ਹਿੱਤ ਮੇਂ ਬੋਲ ਰਹਾ ਹੂੰ ਔਰ ਇਹਨਾਂ ਗਦਾਰ ਲੀਡਰਾਂ ਕੇ ਬਰਖਲਾਫ ਉਨਕੋ ਖੜਾ ਕਰਨਾ ਚਾਹਤਾ ਹੂੰ, ਤਾਂ ਕਿ ਇਹਨਾਂ ਲੀਡਰਾਂ ਨੂੰ ਸਾਡੇ ਸਿੱਖ ਨੇ ਜਿਹੜੇ ਉਹ ਵੀ ਨਕਾਰ ਦੇਣ। ਤੇ ਦਿੱਲੀ ਵਾਲੇ ਲੋਕ ਨੇ ਜੋ ਰਾਜਕਰਤਾ ਪਾਰਟੀ ਹੈ, ਕੋਈ ਵੀ ਹੈ, ਚਾਹੇ congress ਹੈ ਚਾਹੇ ਦੂਸਰੀਆਂ ਧਿਰਾਂ ਨੇ, ਮੈਨੂੰ ਉਹਨਾਂ ਦੇ ਨਾਲ ਕੋਈ ਗਿਲਾ ਨਹੀਂ, ਲੇਕਿਨ ਸਾਡੇ ਲੀਡਰਾਂ ਨੂੰ ਅਸੀਂ ਇੱਕ ਪਾਸੇ ਕਰਨ ਦੇ ਲਈ, ਤਾਂ ਕਿ ਦਰਬਾਰ ਸਾਹਿਬ ਦੀ ਨਕਲ ਉਹ ਜਿੰਨੀ ਨਾ ਬਣ ਸਕੇ। ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਉੱਨੀ ਸੌ ਸੰਤਾਲੀ ਵਾਪਰ ਜਾਣੀ ਹੈ ਜੇ ਸਮਾਂ ਨਾ ਸੰਭਾਲਿਆ।
ਅਸੀਂ ਤਸਵੀਰ ਦੇਖ ਰਹੇ ਹਾਂ, ਚੂੜੀਆਂ ਪਈਆਂ ਨੇ ਤਾਂ ਭੇਜੀਆਂ ਜਾਣਗੀਆਂ। ਕਿਹਨਾਂ ਕਿਹਨਾਂ ਨੂੰ ਭੇਜ ਰਹੇ ਹੋ ਅੱਜ ਚੂੜੀਆਂ?
ਇਹ ਚੂੜੀਆਂ ਧਾਮੀ ਜੀ ਨੂੰ ਭੇਜੀਆਂ ਜਾਣਗੀਆਂ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀਆਂ ਜਾਣਗੀਆਂ ਤੇ ਤੇ ਭੇਜੀਆਂ ਜਾਣਗੀਆਂ ਸੁਖਦੇਵ ਸਿੰਘ ਢੀਂਡਸਾ ਜੀ ਨੂੰ, ਜਿਹੜੇ ਕਿ ਉੱਥੇ ਨਾਜਾਇਜ਼ ਕਬਜ਼ਾ ਕਰੀ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਦੇ ਉੱਤੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ।
ਤਾਂ ਅੱਜ ਫਿਰ ਚੂੜੀਆਂ ਭੇਜ ਕੇ ਉਹਨਾਂ ਨੂੰ ਜਿਹੜੀ ਸ਼ਰਮਨਾਕ ਤਸਵੀਰ ਦਿਖਾਓਗੇ ਵੀ ਨਹੀਂ ਹਾਲੇ ਤੱਕ ਜਿਹੜੀ ਸੁਣਵਾਈ ਹੋਈ?
ਇਹ ਪਾਰਸਲ ਲਈ ਕਾਗਜ਼ ਮੈਂ ਲੈ ਚੁੱਕਿਆ। ਇਹ ਚੂੜੀਆਂ ਵੰਡ ਕੇ ਮੈਂ ਹਰੇਕ ਸੱਜਣ ਨੂੰ, ਸੱਜਣ ਤਾਂ ਨਹੀਂ ਕਹਾਂ ਮੈਂ, ਕੌਮ ਦੇ ਗਦਾਰਾਂ ਨੂੰ ਇਹ ਅੱਠ ਅੱਠ ਚੂੜੀਆਂ ਪਾ ਕੇ ਮੈਂ ਉਹਨਾਂ ਨੂੰ ਕਹਾਂਗੇ ਵੀ ਬਣ ਜਾਓ ਜਨਾਨੀਆਂ, ਤੁਸੀਂ ਚੂੜੀਆਂ ਕੌਮ ਨਹੀਂ ਪਾਇਆ ਕਰਦੀ, ਕੌਮ ਦੇ ਤੁਸੀਂ ਜਰਨੈਲ ਮੰਨਿਆ ਤੁਹਾਨੂੰ ਕੌਮ ਨੇ, ਪਰ ਤੁਸੀਂ ਗਦਾਰੀ ਕੀਤੀ ਹੈ, ਇਹ ਗਦਾਰੀ ਬਦਲੇ ਮੈਂ ਤੁਹਾਨੂੰ ਚੂੜੀਆਂ ਭੇਜ ਰਿਹਾ।
ਤਾਂ ਲਗਾਤਾਰ ਜਿਹੜਾ ਪ੍ਰੋਟੈਸਟ ਵੀ ਚੱਲ ਰਿਹਾ ਪਰਸੋਤਮ ਸਿੰਘ ਫੱਗੂਵਾਲਾ ਦੇ ਵੱਲੋਂ, ਤਾਂ ਅੱਜ ਮਜਬੂਰ ਨਾ ਕੋਈ ਸੁਣਵਾਈ ਹੋਣ ਤੇ ਜਿਹੜੀਆਂ ਚੂੜੀਆਂ ਭੇਜੀਆਂ ਜਾ ਰਹੀਆਂ ਨੇ, ਹਾਲੇ ਤੱਕ ਕਿਉਂ ਨਹੀਂ ਸੁਣਵਾਈ ਹੋਈ? ਤਾਂ ਜਿਹੜਾ ਨਕਲੀ ਦਰਬਾਰ ਸਾਹਿਬ ਬਣਾਇਆ ਜਾ ਰਿਹਾ, ਉਸ ਦੀ ਤਸਵੀਰ ਵੀ ਜਿਹੜੀ ਸਾਂਝੀ ਕੀਤੀ ਹੈ, ਤਾਂ ਤਸਵੀਰ ਦੇਖ ਸਕਦੇ ਹੋ। ਤਾਂ ਦਰਬਾਰ ਸਾਹਿਬ ਦੀ ਨਕਲ ਦੀ ਜਿਹੜੀ ਤਸਵੀਰ ਵੀ ਸਾਂਝੀ ਕੀਤੀ ਹੈ, ਤਾਂ ਇਸ ਤਰ੍ਹਾਂ ਦੀ ਜਿਹੜੀ ਕਾਪੀ ਮਸਤੂਆਣਾ ਸਾਹਿਬ ਦੇ ਵਿੱਚ ਬਣਾਈ ਜਾ ਰਹੀ ਹੈ। ਤਾਂ ਲਗਾਤਾਰ ਵਿਰੋਧ ਵੀ ਜਿਹੜਾ ਇਸ ਚੀਜ਼ ਨੂੰ ਲੈ ਕੇ ਕੀਤਾ ਜਾ ਰਿਹਾ। ਤਾਂ ਅੱਜ ਤੀਸਰਾ ਦਿਨ ਹੈ ਜਿਹੜਾ ਮਰਨ ਵਰਤੇ ਪਰਸ਼ੋਤਮ ਸਿੰਘ ਫੱਗੂਵਾਲਾ ਦਾ ਬੈਠਾ, ਤਾਂ ਅਗਲੀ ਰਣਨੀਤੀ ਕੀ ਹੋਵੇਗੀ ਤਾਂ ਉਹ ਵੀ ਤੁਹਾਡੇ ਸਾਹਮਣੇ ਜਲਦੀ ਸਾਂਝੀ ਕਰਾਂਗੇ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।